ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ ਜੀ। ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਹੋਣ ਜਾ ਰਹੀ ਹੈ। ਇੱਥੇ ਬਹੁਤ ਹੀ ਸੋਹਣੀ ਚੰਗੇ ਥਣ ਹਵਾਨੇ ਦੀ ਮੱਝ ਹੈ ਜੀ, ਜੋ ਕਿ ਵੀਰ ਨੇ ਵਿਕਾਊ ਕੀਤੀ ਹੋਈ ਹੈ। ਅਜੇ 6 ਦਿਨ ਬਾਕੀ ਹੈ ਜੀ ਸੂਣ ਦੇ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ 9781315230, ਤੇ ਬਾਕੀ ਮੁੱਲ ਤੁਸੀਂ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ। ਵੈਸੇ ਬਹੁਤ ਹੀ ਸੋਹਣੀ ਤੇ ਕੱਦ ਕਾਠ ਪੱਖੋਂ ਚੰਗੇ ਥਣ ਹਵਾਨੇ ਦੀ, ਮੁੱਠੀ ਵਾਲਾ ਥਣ ਹੈ ਜੀ, ਤੇ ਕੈਮਰੇ ਦੇ ਕਰਕੇ ਥੋੜ੍ਹਾ ਡਰਦੀ ਹੈ ਤੇ ਬਹੁਤ ਸੋਹਣੀ ਮੱਝ ਹੈ। ਲੇਵੇ ਪੱਖੋਂ ਤੁਸੀਂ ਵੇਖ ਸਕਦੇ ਹੋ, ਹੈਵੀ weight ਦੀ ਹੈ ਪੂਰੇ ਦੀ। ਕੈਮਰੇ ਦੇ ਕਰਕੇ ਥੋੜ੍ਹਾ ਡਰ ਰਹੀ ਸੀਗੀ। ਤੇ ਜੋ ਵੀਰ ਖਰੀਦਣ ਦਾ ਚਾਹਵਾਨ ਹੈ, ਉਹ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ ਜੀ। ਤੇ ਆਪਣੀ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਤੇ ਫੇਸਬੁੱਕ ਨੂੰ ਜਰੂਰ ਫੋਲੋ ਕਰਿਓ ਜੀ। ਧੰਨਵਾਦ।